ਅੱਜ ਓਲੰਪਿਕਸ 'ਚ ਇੱਕ ਅਜਿਹਾ ਕਾਰਨਾਮਾ ਹੋਇਆ ਕਿ ਪਾਰਟਿਸਿਪੈਂਟਸ ਅਤੇ ਦਰਸ਼ਕ ਹੈਰਾਨ ਰਹਿ ਗਏ। ਸਵਿਮਿੰਗ ਦੇ 100 ਮੀਟਰਸ ਬਟਰਫਲਾਈ ਇਵੈਂਟ ਦੇ ਵਿੱਚ ਤਿੰਨ ਸਵਿਮਰਸ ਨੇ ਸਿਲਵਰ ਮੈਡਲ ਜਿੱਤੇ। ਪੂਰੀ ਖਬਰ ਇਸ ਰਿਪੋਰਟ 'ਚ ਦੇਖਦੇ ਹਾਂ।
You ready? Let's go. Yeah. For those of you that want to know what we're all about, it's like this, y'all. Come on. This is 10% luck, 20% skill, 15% concentrated power of will, 5% pleasure, 50% pain, and 100% reason to remember the name. Yeah. For those of you that want to know what we're all about, it's like this, y'all.
Rio Olympics 'ਚ ਸਵਿਮਿੰਗ 'ਚ ਇੱਕ ਤੋਂ ਵੱਧ ਕੇ ਇੱਕ ਕਮਾਲ ਵੇਖਣ ਨੂੰ ਮਿਲ ਰਹੇ ਨੇ, ਪਰ ਵੀਰਵਾਰ ਅਤੇ ਸ਼ੁੱਕਰਵਾਰ ਨੂੰ ਤੈਰਾਕੀ 'ਚ ਅਜਿਹਾ ਕਮਾਲ ਹੋਇਆ ਕਿ ਵੇਖਣ ਵਾਲੇ ਹੈਰਾਨ ਰਹਿ ਗਏ। ਇੱਥੋਂ ਤੱਕ ਕਿ ਤੈਰਾਕ ਵੀ ਹੈਰਾਨ ਸਨ ਕਿ ਇਹ ਹੋ ਕਿਵੇਂ ਗਿਆ। ਸ਼ੁੱਕਰਵਾਰ ਨੂੰ ਪੁਰਸ਼ਾਂ ਦੀ 100 ਮੀਟਰ ਬਟਰਫਲਾਈ ਇਵੈਂਟ 'ਚ ਮਾਈਕਲ ਫੈਲਪਸ, ਲੇ ਕਲੌਸ ਅਤੇ ਲੈਜ਼ਲੇ ਸ਼ੇ ਨੇ ਸਿਲਵਰ ਮੈਡਲ ਜਿੱਤੇ। ਤੈਰਾਕੀ 'ਚ ਲਗਾਤਾਰ ਦੂਜੇ ਦਿਨ ਡੈਡ ਹੀਟ ਵੇਖਣ ਨੂੰ ਮਿਲੀ। ਇਹਨਾਂ ਤਿੰਨੇ ਸਵਿਮਰਜ਼ ਨੇ 51.14 ਸੈਕਿੰਡਸ ਦੇ ਸਮੇਂ ਨਾਲ ਇਵੈਂਟ ਪੂਰਾ ਕੀਤਾ। 100 ਮੀਟਰ ਬਟਰਫਲਾਈ ਇਵੈਂਟ 'ਚ ਸਿੰਗਾਪੁਰ ਦੇ ਜੋਜ਼ਫ ਸਕੂਲਿੰਗ ਨੇ 50.39 ਸੈਕਿੰਡਸ ਦਾ ਸਮਾਂ ਦੇ ਕੇ ਗੋਲਡ ਮੈਡਲ ਜਿੱਤਿਆ। ਜੋਜ਼ਫ ਸਕੂਲਿੰਗ ਨੇ ਆਪਣੇ ਇਸ ਟਾਈਮਿੰਗ ਨਾਲ ਨਵਾਂ ਓਲੰਪਿਕ ਰਿਕਾਰਡ ਵੀ ਸਥਾਪਿਤ ਕੀਤਾ। ਪਰ ਅਸਲੀ ਡਰਾਮਾ ਦੂਜੇ ਸਥਾਨ ਲਈ ਹੋਇਆ। ਅਮਰੀਕਾ ਦੇ ਫੈਲਪਸ, ਦੱਖਣੀ ਅਫਰੀਕਾ ਦੇ ਲੇਕਲੌਸ ਅਤੇ ਹੰਗਰੀ ਦੇ ਲੈਜ਼ਲੇ ਸ਼ੇ ਨੇ ਇੱਕੋ ਸਮੇਂ ਤੇ ਇਵੈਂਟ ਖਤਮ ਕੀਤਾ। ਅਜਿਹਾ ਆਮ ਤੌਰ ਤੇ ਵੇਖਣ ਨੂੰ ਨਹੀਂ ਮਿਲਦਾ। ਇਸ ਤੋਂ ਬਾਅਦ ਮੈਡਲ ਸੈਰੇਮਨੀ ਦੌਰਾਨ ਬ੍ਰੌਂਜ਼ ਮੈਡਲ ਦੀ ਜਗ੍ਹਾ ਖਾਲੀ ਪਈ ਸੀ ਅਤੇ ਸਿਲਵਰ ਮੈਡਲ ਲਈ ਪੋਡੀਅਮ ਤੇ ਤਿੰਨ ਸਵਿਮਰ ਖੜੇ ਸਨ। ਗੋਲਡ ਮੈਡਲ ਜੇਤੂ ਜੋਜ਼ਫ ਸਕੂਲਿੰਗ ਵੀ ਦੇਖ ਰਹੇ ਸਨ ਕਿ ਆਖਰ ਤਿੰਨ ਸਵਿਮਰਜ਼ ਨੇ ਇੱਕੋ ਸਮੇਂ ਤੇ ਕਿਵੇਂ ਇਵੈਂਟ ਪੂਰਾ ਕਰ ਲਿਆ। ਕੁਝ ਅਜਿਹਾ ਹੀ ਵੀਰਵਾਰ ਨੂੰ ਵੀ ਵੇਖਣ ਨੂੰ ਮਿਲਿਆ ਸੀ, ਜਦ ਮਹਿਲਾਵਾਂ ਦੀ 100 ਮੀਟਰ ਫ੍ਰੀਸਟਾਈਲ ਇਵੈਂਟ 'ਚ ਦੋ ਸਵਿਮਰਜ਼ ਨੇ ਗੋਲਡ ਮੈਡਲ ਜਿੱਤੇ ਸਨ। ਅਮਰੀਕਾ ਦੀ ਸਿਮੋਨ ਮੈਨੂਅਲ ਅਤੇ ਕੈਨੇਡਾ ਦੀ ਪੈਨੀ ਓਲੈਕਸੀਆਕ ਨੇ 100 ਮੀਟਰ ਇਵੈਂਟ 52.70 ਸੈਕਿੰਡਸ ਦੇ ਸਮੇਂ 'ਚ ਪੂਰਾ ਕਰ ਨਵਾਂ ਓਲੰਪਿਕ ਰਿਕਾਰਡ ਵੀ ਬਣਾਇਆ ਅਤੇ ਦੋਨਾਂ ਨੇ ਹੀ ਗੋਲਡ ਮੈਡਲ ਆਪਣੇ ਨਾਂ ਕਰ ਲਏ। ਅੱਜ ਦੇ ਇਵੈਂਟ 'ਚ ਫੈਲਪਸ ਤੋਂ ਰੀਓ 'ਚ ਲਗਾਤਾਰ ਪੰਜਵੇਂ ਗੋਲਡ ਦੀ ਆਸ ਸੀ, ਪਰ ਫੈਲਪਸ ਨੂੰ ਇਸ ਇਵੈਂਟ 'ਚ ਸਿਲਵਰ ਮੈਡਲ ਹਾਸਲ ਹੋਇਆ। ਇਹ ਫੈਲਪਸ ਦੇ ਓਲੰਪਿਕ ਕਰੀਅਰ ਦਾ 27ਵਾਂ ਮੈਡਲ ਹੈ। ਫੈਲਪਸ ਹੁਣ ਤੱਕ ਕੁੱਲ 22 ਗੋਲਡ ਮੈਡਲ ਆਪਣੇ ਨਾਂ ਕਰ ਚੁੱਕੇ ਨੇ।